ਇਹ ਤੇ ਦੋ ਕੁ ਵਜੇ ਡਿੱਗੀ ਹੋਣੀ ਅ, ਦੋ ਦੋ ਵਜੇ।
ਹਾਂ, ਦੋ।
ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ।
ਜੀ ਹਾਂ, ਮਾਮਲਾ kapurthala ਤੋਂ ਸਾਹਮਣੇ ਆਉਂਦਾ, ਜਿੱਥੇ ਕਿ ਭਾਰੀ ਬਰਸਾਤਾਂ ਪੈਣ ਕਰਕੇ ਕਈ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਏ ਪਏ ਨੇ। ਦੂਜੇ ਪਾਸੇ ਦੇਖਿਆ ਜਾਵੇ ਕਿ ਬਰਸਾਤਾਂ ਪੈਣ ਕਰਕੇ ਪਿੰਡਾਂ ਦੇ ਵਿੱਚ ਕਮਜ਼ੋਰ ਬਾਲਿਆਂ ਵਾਲੀਆਂ ਛੱਤਾਂ ਵੀ ਡਿੱਗ ਰਹੀਆਂ ਨੇ। ਇਦਾਂ ਦਾ ਹੀ ਮਾਮਲਾ ਇੱਕ kapurthala ਤੋਂ ਸਾਹਮਣੇ ਆਉਂਦਾ, ਜਿੱਥੇ ਕਿ ਇੱਕ ਭਾਰੀ ਬਰਸਾਤ ਪੈਣ ਕਰਕੇ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਜਾਂਦੀ ਹੈ। ਛੱਤ ਡਿੱਗਣ ਕਰਕੇ ਉਹ ਆਪਣਾ ਘਰ ਦਾ ਸਾਰਾ ਸਮਾਨ ਗੁਆਂਢੀਆਂ ਦੇ ਘਰ ਰੱਖਿਆ ਤੇ ਆਪਣਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਕਰ ਰਹੀ ਹੈ। ਨਾਲੇ ਇਹ ਬਜ਼ੁਰਗ ਮਹਿਲਾ ਸਰਕਾਰਾਂ ਦੇ ਕੋਲ ਲਗਾ ਰਹੀ ਹੈ ਮਦਦ ਦੀ ਗੁਹਾਰ। ਆਓ ਆਪਾਂ ਇਸ ਬਜ਼ੁਰਗ ਮਹਿਲਾ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। kapurthala ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਇੱਕ ਪਾਸੇ ਤਾਂ ਪਿੰਡ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ ਤੇ ਦੂਜੇ ਪਾਸੇ ਪਿੰਡ ਵਿੱਚ ਰਹਿ ਰਹੇ ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਰਹੇ ਹਨ। ਦੂਜੀ ਆਪਾਂ ਗੱਲ ਕਰੀਏ ਕਿ ਇੱਕ ਪੈਂਹਠ ਸਾਲਾਂ ਦੇ ਬਜ਼ੁਰਗ, ਉਸ ਦੀ ਘਰ ਦੀ ਛੱਤ ਮੀਂਹ ਦੇ ਕਾਰਨ ਡਿੱਗ ਗਈ ਹੈ, ਜਿਸ ਕਾਰਨ ਉਸ ਦਾ ਕਾਫੀ ਨੁਕਸਾਨ ਹੋਇਆ ਹੈ। ਬਜ਼ੁਰਗ ਔਰਤ ਦਾ ਕਹਿਣਾ ਹੈ ਕਿ ਮੀਂਹ ਕਾਰਨ ਮੇਰੇ ਕਮਰੇ ਦੀ ਛੱਤ, ਜੋ ਕਿ ਬਾਲਿਆਂ ਦੀ ਪਈ ਹੋਈ ਸੀ, ਉਹ ਡਿੱਗ ਗਈ ਹੈ ਤੇ ਪ੍ਰਮਾਤਮਾ ਦਾ ਇੰਨਾ ਸ਼ੁਕਰ ਹੈ ਕਿ ਉਸ ਸਮੇਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਮੇਰਾ ਛੇ ਸਾਲਾਂ ਦਾ ਪੋਤਾ ਵੀ ਉਸੇ ਕਮਰੇ ਦੇ ਵਿੱਚ ਲੇਟਿਆ ਹੋਇਆ ਸੀ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ।
ਤੇ ਕੀ ਨਾਂ ਆਪਣਾ?
ਹਾਂਜੀ, ਤਾਰੋ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਤੇ ਰਹਿਣ ਵਾਲੇ।
ਕਿ- ਕਿਹੜਾ ਮਹੱਲਾ ਇਹ?
ਉੱਚਾ ਥੋੜਾ।
ਤੇ ਇਹ ਅਹ, ਕੀ ਗੱਲ ਹੋਈ ਸੀ? ਛੱਤ ਕਿੰਨੇ ਕੁ ਵਜੇ ਤੁਹਾਡੀ ਡਿੱਗੀ? ਕੌਣ ਕੌਣ ਇੱਥੇ ਸੀ ਉਦੋਂ ਛੱਤ ਜਦੋਂ ਡਿੱਗੀ?
ਇਹ ਤੇ ਦੋ ਕੁ ਵਜੇ ਡਿੱਗੀ ਹੋਣੀ ਅ, ਦੋ ਦੋ ਵਜੇ।
ਹਾਂ, ਦੋ।
ਮੈਂ ਆਈ ਸੀ ਕੰਮ ਕਰਕੇ ਤੇ ਜਦੋਂ ਡਿੱਗੀ ਛੱਤ ਤੇ ਮੁੰਡਾ ਸੁੱਤਾ ਪਿਆ ਸੀ ਅੰਦਰ, ਪੋਤਾ।
ਹਾਂ, ਨਹੀਂ, ਰਾਤੀ ਦੋ ਵਜੇ?
ਨਹੀਂ ਨਹੀਂ, ਦਿਨੇ ਦਿਨੇ ਦਿਨੇ।
ਦਿਨੇ?
ਜੇ ਰਾਤ ਡਿੱਗਦੀ ਫੇਰ ਤੇ ਚਲੋ ਖਰੇ ਕੋਈ ਹੇਠਾਂ ਆਈ ਜਾਂਦਾ, ਤੇ ਇਹ ਦਿਨ ਦੀ ਗੱਲ ਸੀਗੀ।
ਹਾਂ। ਤੇ ਬਚਾ ਰਿਹਾ?
ਹਾਂ, ਬਚਾ ਰਿਆ।
ਤੇ ਇਹ ਅਹ,
ਇਹਨੂੰ ਚੁੱਕ ਕੇ ਮੈਂ ਲੈ ਗਈ ਸੀ ਬਾਹਰ ਫਿਰ ਮੁੰਡੇ ਨੂੰ, ਤੇ ਉਧਰੋਂ ਭੱਜੀਆਂ ਆਈਆਂ, ਕੀ ਹੋ ਗਿਆ, ਕੀ ਹੋ ਖੜਾਕ ਹੋਇਆ ਵਾ।
ਹਾਂ। ਹਾਂ।
ਮੈਂ ਕਿਹਾ ਏਦਾਂ ਸਰ ਕੋਠਾ ਡਿੱਗ ਪਿਆ।
ਤੇ ਅਹ, ਅਹ, ਕੀ ਘਰ ਵਾਲਾ ਕੰਮ ਕਰਦਾ ਤੁਹਾਡਾ?
ਉਹ ਮਿਸਤਰੀਆਂ ਦਾ ਕੰਮ ਕਰਦਾ ਸੀ।
ਨਹੀਂ, ਘਰ ਵਾਲਾ?
ਆਹੋ।
ਅੱਛਾ, ਕੰਮ ਕਰਦਾ ਹੈ? ਘਰ ਵਾਲਾ ਹੈਗਾ ਇਹ?
ਨਾ, ਆਹੋ, ਹੈ ਨੀ ਗਾ ਹੁਣ ਤਾਂ।
ਹਾਂ, ਅੱਛਾ।
ਨਹੀਂ, ਹੈ ਨੀ ਗਾ।
ਫਿਰ ਇਹ,
ਇਹ ਬਹੁਤ ਚਿਰ ਉਹਨੂੰ ਹੋ ਗਿਆ ਮਰੇ ਨੂੰ, ਹੈ ਨਾ, ਦਸ ਬਾਰਾਂ ਸਾਲ ਹੋ ਗਏ ਮਰੇ ਨੂੰ।
ਤੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੁੰਦਾ ਤੁਹਾਡਾ?
ਏਦਾਂ ਹੀ ਆ, ਗੁਜ਼ਾਰਾ ਕਰੀ ਜਾਂਦੇ, ਮਾਲਕ ਦੇਈ ਜਾਂਦਾ ਰੋਟੀ, ਏਦਾਂ ਕਮਾ ਕੇ ਖਾ ਲੈਂਦੀ ਆ।
ਤੇ ਕੀ ਹੁਣ ਸਰਕਾਰ ਜਾਂ ਕਿਸੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ?
ਇਹ ਤੇ ਤੁਸੀਂ ਹੁਣ ਕਰਿਓ, ਮੈਂ ਨਹੀਂ ਕਹਿ ਸਕਦੀ ਕੁਛ ਵੀ। ਚਲੋ ਜੋ ਸਰਦਾ ਵਾ ਕੋਈ ਆਪਦੇ ਆ, ਮੇਰਾ ਕੁੱਲਾ ਬਣ ਜਾਵੇ।
ਹਾਂ। ਹਾਂ।
ਕੁੱਲੇ ਬਣ ਜਾਣ, ਇੰਨਾ ਹੀ ਬੜਾ ਮੈਨੂੰ ਤਾਂ।
ਹਾਂ।
ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਰੋਟੀ ਪਾਣੀ ਚਲੋ ਜਿਹੜੀ ਮਾਲਕ ਨੂੰ ਦੇਈ ਜਾਂਦਾ ਵਾ, ਖਾਈ ਜਾਂਦੇ ਆ।
ਹਾਂ। ਹੁਣ ਫਿਰ ਕਿੱਥੇ ਰਹਿ ਰਹੇ ਹੋ? ਕਿਉਂਕਿ ਛੱਤਾਂ ਜਿਹੜੀਆਂ ਤੁਹਾਡੀਆਂ ਡਿੱਗੀਆਂ ਹੋਈਆਂ।
ਅਸੀਂ ਰਾ- ਰਾਜੂ ਦੇ ਘਰ ਰਹੇ ਸੀ।
ਹਾਂ।
ਅ, ਰਾਜੂ ਦੇ ਘਰ ਸਮਾਨ ਹਾਂ ਹਾਂ
ਗਵਾਂਢ ਰਹਿ ਰਹੇ ਹੋ ਤੁਸੀਂ? ਗੁਆਂਢੀ ਗੁਆਂਢੀਆਂ ਦੇ ਘਰ ਰਹਿ ਰਹੇ ਹੋ ਤਾਂ ਸਮਾਨ ਤੁਹਾਡਾ ਉੱਥੇ ਹੀ ਆ?
ਆਹੋ, ਉੱਥੇ ਰੱਖਿਆ ਹੋਇਆ।
ਹੂੰ।
ਹੋਰ ਇੱਥੇ ਪੈ ਇੱਧਰ ਪੈ ਜਾਂਦੀ ਹੁੰਦੀ ਆ ਤੇ ਸਮਾਨ ਬਾਹਰ ਰੱਖਿਆ ਵਾ, ਫਿਰ ਪੈਲ ਪਾਈ ਸੀ ਉੱਪਰ।
ਹੂੰ।